ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਜੇਕਰ ਆਪਣੇ ਇੱਥੇ ਇੱਕ ਨਾ ਅਹ, ਲੁੱਟਾਂ ਖੋਹਾਂ ਦਾ ਚਾਂਸ ਬੜੇ ਬਣੇ ਹੋਏ ਆ, ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਪ੍ਰਸ਼ਾਸਨ ਨੂੰ ਤੇ ਮੋਹਤਬਾਰ ਇੱਥੋਂ ਦੇ ਜਿਹੜੀ ਵੀ ਇਲਾਕੇ ਦੇ ਦੋ ਥਾਣੇ ਪੈਂਦੇ ਆ ਜੀ, ਇੱਕ ਮੁਕੰਦਪੁਰ ਪੈਂਦਾ, ਇੱਕ ਗੜੀ ਅਜੀਤ ਸਿੰਘ ਦਾ ਬੋਰਡ ਹੈ, ਪਿੰਡ ਮੱਲਾ ਬੇਦੀਆਂ, ਗੜੀ ਅਜੀਤ ਸਿੰਘ। ਇਹ ਨਹਿਰ ਦਾ ਪੁਲ ਹੈ, ਗੜੀ ਅਜੀਤ ਸਿੰਘ ਦੇ ਪੁਲ ਤੇ ਆਪਾਂ ਇਸ ਟਾਈਮ ਖੜ੍ਹੇ ਹਾਂ। ਇੱਥੋਂ ਇਤਿਹਾਸਕ ਗੁਰਦੁਆਰਾ ਅੱਗੇ ਪੰਜ ਤੀਰਥੀ ਨੜੋਏ ਨੂੰ ਜਾਂਦੀ ਸੜਕ, ਇੱਥੋਂ ਦੋ ਕਿਲੋਮੀਟਰ ਤੱਕ ਅੱਗੇ ਗੁਰਦੁਆਰਾ ਸਲਵਾਣਾ ਸਾਹਿਬ, ਜਿੱਥੋਂ ਦਾ ਮੈਂ ਸੇਵਾਦਾਰ ਹਾਂ, ਜਬਰ ਜੰਗ ਸਿੰਘ ਜੀ ਆਪਦੇ ਚਾਰ ਕੁ ਸਾਲ ਤੋਂ ਸੇਵਾ ਨਿਭਾ ਰਹੇ ਹਾਂ। ਤੇ ਇੱਥੇ ਗੁਰੂ ਘਰ ਦਾ ਬੋਰਡ ਵੀ ਲੱਗਾ ਤੇ ਇਸੇ ਸੜਕ ਦੇ ਉੱਤੇ ਬਹੁਤ ਜ਼ਿਆਦਾ ਕਈ ਵਾਰੀ ਸੁਣਨ ਨੂੰ ਆਉਂਦਾ, ਦੇਖਿਆ ਵੀ ਹੈ, ਬੜਾ ਧਿਆਨ ਵੀ ਰੱਖੀਦਾ, ਪਰ ਫਿਰ ਵੀ ਅੱਖੀ ਡਿੱਠਾ ਕਈ ਵਾਰੀ ਅੱਖਾਂ ਨੂੰ ਭੁਲੇਖਾ ਪਾ ਕੇ ਉਹਨਾਂ ਦਾ ਬੰਦਿਆਂ ਦਾ ਦਾਅ ਲੱਗ ਜਾਂਦਾ। ਇੱਥੇ ਕਿਸੇ ਪੱਠੇ ਵੱਢਣ ਵਾਲੇ ਤੋਂ ਪੈਸੇ ਖੋਹ ਲਏ, ਕਿਸੇ ਕੋਈ ਗਰੀਬ ਸਾਈਕਲ ਤੇ ਸਿਲੰਡਰ ਭਰਾ ਕੇ ਲੈ ਕੇ ਜਾ ਰਿਹਾ।
ਗਿਆ ਪਿਛਲੇ ਦਿਨ
ਪਿਛਲੇ ਦਿਨੀ ਇੱਥੇ ਕਿਸੇ ਤੋਂ ਜਿੱਦਾਂ ਕੋਈ ਪੱਠੇ ਵੱਢਣ ਕੋਈ ਗਰੀਬ ਲੰਘਦਾ ਵਿਚਾਰਾ, ਉਹ ਤੋਂ ਦਿਖਾ ਕੇ ਦਾਤ ਵਗੈਰਾ ਦੋ ਤਿੰਨ ਚਾਰ ਸੌ ਰੁਪਏ ਜੇਬ ਹੁੰਦੇ, ਦਿਹਾੜੀਦਾਰ ਵਿਚਾਰਾ, ਉਹ ਤੋਂ ਖੋਹ ਲਿਆ। ਕੋਈ ਗਰੀਬ ਸਾਈਕਲ ਤੇ ਸਿਲੰਡਰ ਭਰਾਉਣ ਗਿਆ ਹੋਇਆ, ਉਹ ਤੋਂ ਸਿਲੰਡਰ ਖੋਹ ਲਿਆ। ਹੋਰ ਵਾਰਦਾਤਾਂ ਅਨੇਕਾਂ ਹੁੰਦੀਆਂ ਜੀ ਇੱਥੇ, ਇਹ ਨਹੀਂ ਕੰਨਾਂ ਨੂੰ ਸੁਣਨ ਚ ਆਉਂਦੀਆਂ ਨੇ ਵੀ ਬਹੁਤ ਹੁੰਦੀਆਂ ਨੇ। ਆ ਪਿੱਛੋਂ ਮੱਲੇ ਬੇਦੀਆਂ ਤੋਂ ਤੇ ਫਿਰ ਸਾਡੇ ਗੁਰੂ ਘਰ ਤੱਕ ਵੀ। ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਵੀ ਆਵਾਜਾਈ ਥੋੜ੍ਹੀ ਜਿਹੀ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਧਿਆਨ ਰੱਖੇ, ਕੁਛ ਕਰੇ। ਸਾਰੇ ਅਸੀਂ ਵੀ ਆਪਣੀ ਡਿਊਟੀ ਸੰਭਾਲ ਰਹੇ ਹਾਂ, ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਉਹਨਾਂ ਨੂੰ, ਜੇ ਸਾਡੀ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ ਤੇ ਭਾਈ ਜਿੱਦਣ ਫਿਰ ਸਾਡੇ ਕੋਈ ਅੜਿੱਕੇ ਆ ਗਿਆ, ਫਿਰ ਅਸੀਂ ਜਿਹੜੀ ਸ- ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤਾਂ ਬਾਅਦ ਚ ਹੋਊਗੀ, ਜੇ ਸਾਡੀ ਜਿਹੜੀ ਖਾਲਸੇ ਦੀ ਫਿਰ ਰਹਿਤ ਮਰਿਆਦਾ ਹੁੰਦੀ ਹੈ ਨਿਹੰਗ ਸਿੰਘਾਂ ਦੀ, ਫਿਰ ਉਹ ਸਾਰਿਆਂ ਨੂੰ ਪਤਾ ਹੀ ਹੈ। ਫਿਰ ਕਹਿੰਦੇ ਵੀ ਖਾਲਸਾ ਫਿਰ ਕਿਹੜੇ ਦੰਡ ਦਿੰਦਾ। ਵੀ ਸਾਡੀ ਇੱਥੇ ਸੰਗਤ ਮੱਥਾ ਟੇਕਣ ਜਾਂਦੀ ਹੈ ਸਵੇਰੇ ਸ਼ਾਮ, ਬੀਬੀਆਂ ਹੋਰ ਵਗੈਰਾ। ਅਸੀਂ ਚਾਰ ਸਾਲ 'ਚ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ, ਬੜੀ ਔਖੇ ਹੋ ਕੇ ਘਾਲਣਾ ਘੜ ਕੇ, ਇਲਾਕੇ ਨੂੰ ਪਤਾ ਹੈ ਵੀ ਬਹੁਤ ਔਖੇ ਹੋ ਕੇ ਸੰਗਤ ਜੋੜੀ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਵੀਰ ਇਹ ਤੁਸੀਂ ਇਹ ਇਲਾਕਾ ਨਹਿਰ ਦਾ ਇਹ ਛੱਡ ਜਾਓ ਜਿਹੜਾ ਦੋ ਚਾਰ ਕਿਲੋਮੀਟਰ ਹੈ, ਤੇ ਬਾਕੀ ਜਿੱਦਣ ਕੋਈ ਸਾਡੇ ਵੀਰ ਆ ਗਿਆ ਫਿਰ ਉਹਦੀ ਪੂਰੀ ਸੇਵਾ ਪਾਣੀ ਕੀਤੀ ਜਾਊਗੀ। ਚੰਗੇ ਬੰਦੇ ਨੂੰ ਕੁਛ ਕੀਤ ਕਿਹਾ ਨਹੀਂ ਜਾਊਗਾ, ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।